ਪਿਛਲੇ ਲੰਮੇ ਸਮੇਂ ਤੋਂ ਆਪਣੇ ਇਲਾਕੇ ਦੀ ਤੇ ਸੰਗਤ ਦੀ ਜੋ ਮੰਗ ਸੀ, ਜੋ ਪਿਛਲੇ ਹੜ੍ਹਾਂ ਦੇ ਵਿੱਚ ਰੋਡਾਂ ਦਾ ਨੁਕਸਾਨ ਹੋਇਆ ਤੇ ਟ੍ਰੈਫਿਕ ਇੱਧਰ ਨੂੰ ਹੋਣ ਕਰਕੇ ਜੋ ਰੋਡ ਆਪਣੇ ਖਰਾਬ ਹੋ ਚੱਲੇ ਸੀ ਜੀ, ਉਹਨਾਂ ਦਾ ਸੰਗਤ ਵੱਲੋਂ ਮੰਗ ਸੀ ਕਾਫੀ ਟਾਈਮ ਤੋਂ ਕਿ ਨਵੀਂ ਸੜਕਾਂ ਬਣਾਈਆਂ ਜਾਣ ਤਾਂ ਜੋ ਆਪਣਾ ਇਲਾਕਾ ਸੁੱਖ ਦਾ ਸਾਹ ਲੈ ਸਕੇ। ਤੇ ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਉਸ ਰੋਡ ਦਾ ਨਿਰਮਾਣ ਕਾਰਜ ਸ਼ੁਰੂ ਕਰਨ ਜਾ ਰਹੇ ਹਾਂ, ਉਦਘਾਟਨ ਕਰਨਾ ਆਪਾਂ ਨੇ। ਐਮਐਲਏ ਸਾਹਿਬ ਸਪੈਸ਼ਲ, ਜਿਨ੍ਹਾਂ ਨੇ ਲੰਮੇ ਟਾਈਮ ਤੇ ਲਗਭਗ ਮੈਨੂੰ ਲੱਗਦਾ 6-7 ਮਹੀਨੇ ਹੋ ਚੱਲੇ ਆ ਇਹ ਕੰਮ ਦੇ ਪਿੱਛੇ ਲੱਗੇ ਹੋਏ ਆ। ਕਪੂਰੀ ਤੋਂ ਵਾਇਆ ਅੰਬਾਲੇ ਨੂੰ ਜਿਹੜਾ ਜਾ ਰਿਹਾ ਹੈ, ਲਗਭਗ 9 ਕਰੋੜ ਦੇ ਨੇੜੇ ਇਹ ਸੜਕ ਨਿਰਮਾਣ ਲਈ ਫੰਡ ਆਏ ਹਨ ਤੇ ਅੱਜ ਉਦਘਾਟਨ ਕਰਨਾ ਹੈ ਆਪਾਂ।
ਸੜਕ ਬਣ ਰਹੀ ਹੈ, ਕਿੰਨਾ ਖਰਚਾ ਹੈ ਜੀ ਇਹਦੇ ਤੇ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਤਕਰੀਬਨ ਇਹ ਘਨੌਰ ਤੋਂ ਲੈ ਕੇ ਜੱਬੋ ਮਾਜਰੇ ਦਾ ਆਪਣੇ ਜਮੀਤਗੜ੍ਹ ਤੱਕ ਇਹ 17 ਕਿਲੋਮੀਟਰ ਦੀ ਬਣੇਗੀ ਤੇ 8.75 ਕਰੋੜ ਰੁਪਈਆ ਜਿਹੜਾ ਇਹਦਾ ਖਰਚਾ, ਤੇ ਜਿਹੜਾ ਕਿਉਂਕਿ ਫਲੱਡਾਂ ਦੇ ਦੌਰਾਨ ਵੀ ਤੇ ਉਸ ਤੋਂ ਬਾਅਦ ਹੈਵੀ ਟ੍ਰੈਫਿਕ ਦੇ ਨਾਲ ਵੀ ਇਹ ਕਾਫੀ ਖਰਾਬ ਹੋ ਗਈ ਸੀ। ਨਹਿਰ ਦਾ ਕੰਢਾ ਵੀ ਹੈ ਅੱਗੇ, ਫਿਰ ਕਪੂਰੀ ਵਾਲੀ ਸੜਕ ਵੀ ਜਿਹੜੀ ਸਾਰੀ, ਇਹ ਤਕਰੀਬਨ 17 ਕਿਲੋਮੀਟਰ ਦਾ ਇਹ ਬਣ ਜਾਏਗਾ। 8.75 ਕਰੋੜ ਰੁਪਏ ਦਾ ਇਹ ਉਦਘਾਟਨ ਸੀਗਾ, ਸੜਕ ਸੀਗੀ। ਸੋ ਜਲਦੀ ਜਿਹੜਾ ਇਸ ਦਾ ਕੰਮ ਸ਼ੁਰੂ ਕਰਕੇ ਜਿਹੜਾ ਪਬਲਿਕ ਹਾਂਜੀ।
ਕਿੰਨੇ ਦਿਨਾਂ 'ਚ ਤਿਆਰ ਹੋ ਜੂਗੀ? ਕਿੰਨੇ ਦਿਨਾਂ 'ਚ ਤਿਆਰ ਹੋ ਜੂਗੀ?
ਹਾਂਜੀ।
ਲਗਭਗ 3 ਮਹੀਨਿਆਂ ਦੇ ਅੰਦਰ ਕੰਪਲੀਟ ਕਰਾ ਦਾਂਗੇ।
ਇਹ 2.5 ਕੁ ਮਹੀਨੇ ਦਾ ਸਮਾਂ ਲੱਗੇਗਾ ਜੀ ਇਹਨੂੰ, 2.5 ਮਹੀਨੇ ਦੇ ਵਿੱਚ ਵਿੱਚ ਇਹਨੂੰ, ਕਿਉਂ ਕਈ ਥਾਵਾਂ ਦੇ ਉੱਤੇ ਜਿਵੇਂ ਕਮਾਲਪੁਰ ਦੇ ਕੋਲੇ ਉਹ ਰੈਂਪ ਬਹਿ ਗਿਆ ਸੀ, ਉਹਨੂੰ ਬਣਾਉਣ ਨੂੰ ਟਾਈਮ ਜ਼ਿਆਦਾ ਲੱਗੇਗਾ, ਕਿਉਂਕਿ ਉਹਨੂੰ ਆਪਾਂ ਦੇਖਦੇ ਹਾਂ ਹੁਣ ਕਿਵੇਂ ਜ਼ਿਆਦਾ ਮਜ਼ਬੂਤੀ ਨਾਲ ਬਣਾਇਆ ਜਾ ਸਕਦਾ।
ਜਿਵੇਂ ਸ਼ੰਭੂ ਵੀ ਆਪਣਾ ਬੰਦ ਹੈ ਜੀ, ਵੱਡਾ ਟੋਲ ਰੋਡ, ਤੇ ਇੱਧਰ ਵੀ ਸਾਰੀ ਟ੍ਰੈਫਿਕ ਆ ਰਹੀ ਹੈ, ਫਿਰ ਟ੍ਰੈਫਿਕ ਦਾ ਕਿਵੇਂ ਕਰਾਂਗੇ ਜੀ?
ਟ੍ਰੈਫਿਕ ਨੂੰ ਬੇਨਤੀ ਕਰਦੇ ਆ, ਕਨਵਰਟ ਕਰਦੇ ਆ ਆਪਾਂ ਮੁਲਾਜ਼ਮਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਕਹਿ ਕੇ ਆਪਾਂ ਦੇਖਦੇ ਆ ਕੋਈ ਨਵਾਂ ਰੂਟ ਬਣਾਉਣੇ ਆ ਹੋਰ, ਵੀ ਜਿਹੜਾ ਖੱਜਲ ਖੁਆਰੀ ਵੀ ਨਾ ਹੋਵੇ। ਸੋ ਆਪਾਂ ਦੂਜਾ ਰੂਟ ਜਿਹੜਾ ਬਦਲ ਲਵਾਂਗੇ ਹੋਰ ਕੋਈ ਨਾ ਕੋਈ, ਕਿਉਂਕਿ ਰੋਡ ਬਣਾਉਣੇ ਵੀ ਜ਼ਰੂਰੀ ਨੇ, ਸਮਾਂ ਵੀ ਹੋਣਾ ਹੈ, ਕਿਉਂਕਿ ਸਿਆਲ ਦੇ ਵਿੱਚ ਤੇ ਬਰਸਾਤਾਂ ਦੇ ਵਿੱਚ ਫਿਰ ਰੋਡ ਨਹੀਂ ਬਣਾਏ ਜਾਂਦੇ। ਆਹੀ 3-4 ਮਹੀਨੇ, 5 ਮਹੀਨੇ, 6 ਮਹੀਨੇ ਸਾਡੇ ਕੋਲ ਸਮਾਂ, ਜਿੰਨੀਆਂ ਆਪਾਂ ਵੱਧ ਤੋਂ ਵੱਧ ਬਣਾ ਸਕਦੇ ਹਾਂ, ਇਸ ਟਾਈਮ ਦੇ ਵਿੱਚ ਆਪਾਂ ਵੱਧ ਤੋਂ ਵੱਧ ਸੜਕਾਂ ਜਿਹੜੀਆਂ ਆਪਾਂ ਬਣਾ ਸਕਦੇ। ਬਹੁਤ ਬਹੁਤ ਧੰਨਵਾਦ ਜੀ। ਕਰੀ ਪਤਾ,
ਤੁਸੀਂ ਉਦਘਾਟਨ ਕਰਾਇਆ ਅੱਜ ਰੋਡ ਦਾ, ਕਿੰਨੀ ਦੇਰ 'ਚ ਤਿਆਰ ਕਰ ਦੋਗੇ ਇਹਨੂੰ?
ਇਹਨੂੰ ਅਸੀਂ ਲਗਭਗ 2.5 ਤੋਂ 3 ਮਹੀਨਿਆਂ ਦੇ ਅੰਦਰ ਅੰਦਰ ਇਹਨੂੰ ਕੰਪਲੀਟ ਕਰਾ ਦਾਂਗੇ ਜੀ ਸੜਕ ਨੂੰ। ਫਸਟ ਸਾਡੀ ਹੋਏਗਾ ਕਿਹੜਾ ਆਪਣਾ ਜਿੱਥੋਂ ਆਪਣਾ ਰਸਤਾ ਬੰਦ ਕੀਤਾ ਹੋਇਆ ਹੈ, ਇਸ ਤੋਂ ਲੱਗ ਕੇ ਆਹ ਪੁਲ ਤੱਕ ਦਾ 5 ਕਿਲੋਮੀਟਰ। ਇਹ ਸਾਡੀ ਕੋਸ਼ਿਸ਼ ਰਹੇਗੀ ਵੀ ਅਸੀਂ 31 ਮਾਰਚ ਜਾਂ ਈਵਨ ਕਿ ਅਪ੍ਰੈਲ ਦੇ ਪਹਿਲੇ ਹਫਤੇ ਤੱਕ ਇਹ ਕੰਪਲੀਟ ਕਰਾ ਦਈਏ, ਕਿਉਂਕਿ ਹੁਣ ਪੁਲ ਕਰਕੇ ਰਸਤਾ ਵੈਸੇ ਹੀ ਬੰਦ ਹੈ, ਤੇ ਜਦੋਂ ਤੱਕ ਰਸਤਾ ਬੰਦ ਹੈ ਇਹਦਾ ਫਾਇਦਾ ਚੱਕਦੇ ਹੋਏ ਆਪਾਂ ਮਤਲਬ ਕਿ ਤਾਂ ਜੋ ਟ੍ਰੈਫਿਕ ਨੂੰ ਮਿਨੀਮਮ ਦਿੱਕਤ ਆਵੇ। ਉਸ ਤੋਂ ਅੱਗੇ ਫਿਰ ਚੌੜਾ ਹੋ ਜਾਂਦਾ ਸੜਕ, ਤਾਂ ਵੀ ਆਪਾਂ ਮਤਲਬ ਪਹਿਲਾਂ ਇੱਕ ਸਾਈਡ ਪੱਟੀ ਬਣਾ ਕੇ ਦੂਜੀ ਸਾਈਡ ਵੀ ਬਣਾ ਸਕਾਂਗੇ, ਜਿੰਨਾ ਕੁ ਟ੍ਰੈਫਿਕ ਨੂੰ ਥੋੜਾ ਬਹੁਤਾ ਡਿਵਰਟ ਵੀ ਕਰਨਾ ਪਊਗਾ ਸਾਨੂੰ।
ਟ੍ਰੈਫਿਕ ਬਾਰੇ ਤੁਸੀਂ ਕੀ ਸੋਚਿਆ? ਜਿਵੇਂ ਐਮਐਲਏ ਸਾਹਿਬ ਕਹਿ ਰਹੇ ਹੋ, ਮੈਂ ਇੱਕ ਹੋਰ ਕੁਝ ਸੋਚਿਆ?
ਨਹੀਂ, ਬਿਲਕੁਲ ਐਂ ਸੋਚਿਆ ਅਸੀਂ, ਮਤਲਬ ਬੈਸਟ ਯੂਟਿਲਾਈਜ਼ ਕਰਾਂਗੇ ਟਾਈਮ ਦਾ, ਜਿੰਨਾ ਅਸੀਂ ਮਤਲਬ ਕਿ ਛੋਟੇ ਛੋਟੇ ਪੋਰਸ਼ਨ ਦੇ ਵਿੱਚ ਜਿਸ ਤਰੀਕੇ ਨਾਲ ਵੀ ਡਿਵਰਟ ਕਰ ਸਕਦੇ ਆ ਉਸ ਅਕੋਰਡਿੰਗਲੀ ਕਰਾਂਗੇ। ਬਾਕੀ ਥੋੜਾ ਜਿਹਾ ਟ੍ਰੈਫਿਕ ਪੁਲਿਸ ਨਾਲ ਵੀ ਅਸੀਂ ਕੋਆਰਡੀਨੇਟ ਕਰਾਂਗੇ, ਕਿਉਂਕਿ ਉਹ ਬੈਟਰ ਸਾਨੂੰ ਸੁਜੈਸਟ ਕਰ ਦਿੰਦੇ ਆ ਆਪਦੇ ਬੰਦੇ ਲਗਾ ਕੇ ਕਿ ਕਿਸ ਤਰ੍ਹਾਂ ਰੂਟ ਡਿਵਰਟ ਕਰਨਾ ਹੈ, ਮਤਲਬ ਮਿਨੀਮਮ ਦਿੱਕਤ ਆਵੇ ਲੋਕਾਂ ਨੂੰ।
ਸੰਗਤਾਂ ਨਾਲ ਵੀ ਕਰਨਾ ਪਏਗਾ।
ਹਾਂਜੀ।
ਇਹਨਾਂ ਦੇ ਵਿੱਚ ਦੀ ਮੀਡੀਆ ਵਾਲਿਆਂ ਨਾਲ ਵੀ ਕਰਨਾ ਪੈਣਾ, ਜਿਵੇਂ ਮੀਡੀਆ ਸੁਜੈਸਟ ਕਰੇਗਾ ਉਵੇਂ ਕਰ ਲਾਂਗੇ।
ਕੋਸ਼ਿਸ਼ ਇਹੀ